ਲਓ ਜੀ। ਹੜੰਬੇ ਵੀ ਜਾ ਰਹੇ ਆ, ਮਾਰੋ ਮਾਰ ਕੰਮ ਚੱਲ ਪਿਆ ਸਾਡੇ ਏਰੀਏ 'ਚ ਤਾਂ, ਤੂੜੀ ਬਣ ਰਹੀ ਹੈ। ਲਓ ਜੀ, ਖੇਤ ਆ ਗਈ ਹੈ ਚਾਹ, ਅੱਜ ਬਣਾ ਰਹੇ ਆ ਤੂੜੀ। ਖੇਤ ਵਿੱਚ ਲੱਗੇ ਆ ਚਾਹ ਪੀਣ ਤੇ ਅੱਜ ਤੂੜੀ ਬਣਾ ਰਹੇ ਆ। ਠੀਕ ਹੈ ਦੋਸਤੋ।
ਪਕੌੜੇ ਖਾ ਕੇ ਆਏ ਤੁਸੀਂ?
ਪਕੌੜੇ ਖਾ ਕੇ ਆਏ ਆ ਵੀਰੇ ਅਸੀਂ ਅੱਜ। ਤੇ ਟਰੈਕਟਰ ਚੱਲ ਰਿਹਾ ਹੈ ਖੇਤ ਵਿੱਚ, ਤੂੜੀ ਬਣਦੀ ਆ।
ਟਰਾਲੀ ਸ਼ੁਰੂ ਹੋ ਗਈ।
ਦੂਜੀ ਟਰਾਲੀ ਸ਼ੁਰੂ ਹੋ ਗਈ ਹੈ ਵੀਰੇ। ਵੀਰੋ, ਧੁੱਪ ਸੋਹਣੀ ਹੈ ਖੇਤ ਵਿੱਚ, ਪਰ ਜੱਟ ਚਾਹ ਬਿਨਾਂ ਨਹੀਂ ਰਹਿ ਸਕਦੇ, ਜਿੰਨੀ ਮਰਜ਼ੀ ਗਰਮੀ ਹੋਵੇ।
ਬਹੁਤ ਵਧੀਆ ਕੰਮ ਚੱਲਦਾ ਹੈ, ਸੁੱਕਾ ਲਾਣ ਪਿਆ, ਕਿਉਂਕਿ ਬੀਜੀ ਵੀ ਬਹੁਤ ਪਹਿਲਾਂ ਨਾ।
ਵਾਹ, ਠੀਕ ਹੈ। ਜੱਟ
ਚਾਹ ਪੀ ਲਓ ਵੀਰੇ, ਜਿਹਨੇ ਪੀਣੀ ਆ ਜਾਓ, ਕੋਈ ਚੱਕਰ ਨਹੀਂ ਹੈਗਾ।
ਜਿੰਨੀ ਮਰਜ਼ੀ ਗਰਮੀ ਹੋ ਜੇ, ਜਿੰਨਾ ਮਰਜ਼ੀ ਸੂਰਜ ਆ ਜੇ।
ਠੀਕ ਆ, ਆ ਗਿਆ ਬਾਈ, ਚਾਹ ਪੀ ਲਓ।
ਜੱਟ ਚਾਹ ਬਿਨਾਂ ਨਹੀਂ। ਲੈ ਬਾਈ, ਪਾਣੀ ਮੰਗਦੇ ਆ ਦੋਸਤਾਂ ਨੂੰ, ਪਾਣੀ ਦਿਓ ਬਾਈ।
ਪਾਣੀ ਪਿਲਾ ਦਿਓ ਤੁਸੀਂ। ਲਓ ਜੀ, ਜੌਂਡੀਅਰ ਚੱਲਦਾ ਹੋਇਆ ਦੂਜੀ ਟਰਾਲੀ ਦੇ ਲੱਗ ਗਿਆ। ਦੇਖ ਲਓ, ਮੌਸਮ ਵੀ ਥੋੜ੍ਹਾ ਜਿਹਾ ਠੰਡਾ ਹੀ ਤਾਂ ਫਿਰ ਵੀ ਧਰਤੀ ਪੜਦਾ, ਇਹ ਨਹੀਂ ਸਿਆਣਦਾ। ਵੀਡੀਓ ਤੇ ਤਾਂ ਬਹੁਤ ਕਾਮਯਾਬ ਹੈ। ਤੂੜੀ ਵੀ ਐਨ ਘੈਂਟ ਬਣਾ ਰਿਹਾ, ਪੂਰੀ ਗੱਲਬਾਤ ਵਾਲੀ। ਲੇਬਰ ਆਈ ਨਹੀਂ ਹੈ ਬਾਈ, ਤਾਂ ਕਰਕੇ ਟਰਾਲੀਆਂ ਹੀ ਟਰਾਲੀਆਂ ਭਰ ਕੇ ਖੜਾਉਣ ਲੱਗੇ ਮੈਂ। ਉਹ ਛੋਕਰਾ ਇੱਕ ਸਾਡਾ 855 ਵਾਲਾ ਛੱਡ ਕੇ ਗਿਆ। ਬਾਈ ਲੱਗਿਆ ਵਾ ਆਪਣਾ ਜੋਰਾਂ ਸ਼ੋਰਾਂ ਪਰ। ਤੇ ਆਹ ਖੋਲ੍ਹ ਗਿਆ ਟਰਾਲੀ, ਉਹ ਕਹਿੰਦਾ ਸਾਡੀਆਂ ਲੈ ਲਓ ਬਾਈ। ਛੇ ਸੱਤ ਟਰਾਲੀਆਂ ਭਰ ਕੇ ਖੜਾਈਆਂ, ਲੇਬਰ ਨੇ ਸ਼ਾਮ ਨੂੰ ਆਉਣਾ, ਫੇਰ ਤਾਰੂੰਗੇ। ਲਓ ਜੀ, ਚਾਰ ਟਰਾਲੀਆਂ ਭਰ ਕੇ ਮਿੱਤਰ ਆਪਣਾ ਲੱਗਿਆ ਰੋਟੀ ਖਾਣ। ਆਪਾਂ ਚੱਲੇ ਟਰਾਲੀ ਖਾਲੀ ਕਰਨ। ਇੱਕ ਲਿਆ ਕੇ ਹੋਰ ਖੜਾਤੀ, ਇੱਕ ਉਹ ਪਾਤੀ। ਪਿੰਡ ਦੀਆਂ ਜਿੰਨੀਆਂ ਵੀ ਖਾਲੀ ਟਰਾਲੀਆਂ ਸਾਰੀਆਂ ਇਕੱਠੀਆਂ ਕਰ ਲਈਆਂ ਆਪਾਂ। ਠੀਕ ਹੈ ਜੀ, ਹਜੇ ਵੇਹਲ ਹੈ, ਸਾਰਿਆਂ ਦੀਆਂ ਟਰਾਲੀਆਂ ਖੜੀਆਂ ਹੀ ਹੈ। ਇਹਦੇ ਕਰਕੇ ਆਪਾਂ ਨੇ ਕੰਮ ਖਿੱਚਤਾ। ਅੱਜ ਭਰ ਦੇਣੀ ਆਪਾਂ ਨੇ, 10-12 ਭਰ ਕੇ ਖੜਾ ਦੇਣੀਆਂ, ਸ਼ਾਮ ਨੂੰ ਬਈਆਂ ਨੇ ਉਤਾਰੀ ਜਾਣੀਆਂ ਫਿਰ ਆ ਕੇ। ਬਾਕੀ ਬਾਬੇ ਦੀ ਕਿਰਪਾ ਰਹੀ, ਅੱਜ ਆਪਾਂ ਨੇ 2.5-3 ਕਿੱਲਿਆਂ ਦੀ ਤੂੜੀ ਬਣਾ ਦੇਣੀ। ਤੁਹਾਨੂੰ ਪਤਾ ਬਾਕੀ ਤਾਂ ਬਾਬੇ ਦੇ ਹੱਥ ਵਿੱਚ ਹੁੰਦਾ, ਆਪਾਂ ਤਾਂ ਕਹਿ ਸਕਦੇ ਹਾਂ, ਜੋ ਕਰਨਾ ਉਹਨੇ ਕਰਨਾ, ਚੰਗਾ ਵੀ ਹੋ ਗਿਆ, ਠੀਕ ਹੈ, ਤਾਂ ਵੀ ਉਹੀ ਕਰਦਾ। ਲਓ ਜੀ, ਆਪਾਂ ਲੱਗੇ ਫੋਰਮੈਨ ਨੂੰ ਥੋੜ੍ਹੀ ਜਿਹੀ ਰੈਸਟ ਕਰਾਉਣ। ਮੈਂ ਵੀਰ ਰੋਟੀ ਖਾ ਲਾ ਤੂੰ, ਥੋੜ੍ਹੀ ਬਹੁਤੀ ਰੈਸਟ ਕਰ ਲੈ। ਥੋੜ੍ਹਾ ਬਹੁਤਾ ਕੰਮ ਤਾਂ ਆਪਾਂ ਵੀ ਕਰ ਲਈਦਾ। ਚਲਾਉਣੇ ਨੂੰ ਕਿਹੜਾ ਜਾਚ ਹੈ। ਆਏ ਅਗਲਾ ਰੋਟੀ ਰੂਟੀ ਖਾ ਲੈਂਦਾ ਵਧੀਆ ਟਾਈਮ ਨਾਲ। ਹਾਂ। ਦੇਖੋ ਤਾਂ ਬਾਈ, ਵਧੀਆ ਚਲਾਉਣਾ ਮਸ਼ੀਨ ਮੈਂ। ਕਰਿਓ ਸਫਾਈ ਚੈੱਕ ਕਰਿਓ।
ਕਰਿਓ ਮਾੜੀ ਸਫਾਈ ਚੈੱਕ। ਲਓ ਜੀ, ਅੱਜ ਬਣਾਈਆਂ ਆਪਾਂ ਨੇ ਅੱਠ ਟਰਾਲੀਆਂ, ਕੰਮ ਖਤਮ।